ਰਾਜ। ਵੀਡੀਓ ਸ਼ੁਰੂ ਹੋਣ ਤੋਂ ਪਹਿਲੇ ਮੈਂ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ, ਰਾਮ ਰਾਮ, ਅਦਾਬ। ਅੱਜ ਦੀਵਾਲੀ ਦਾ ਦਿਨ ਹੈ। ਮੈਂ ਪੂਰੇ ਭਾਰਤ ਵਾਸੀਆਂ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਰਹਿੰਦੇ ਜਿੰਨੇ ਵੀ ਮੇਰੇ ਭੈਣ ਭਰਾ ਆ, ਉਹਨਾਂ ਨੂੰ ਅੱਜ ਮੈਂ ਦੀਵਾਲੀ ਦੇ ਮੌਕੇ ਤੇ ਸ਼ੁਭ ਕਾਮਨਾ ਦਿੰਦਾ ਹਾਂ ਕਿ ਆਉਣ ਵਾਲਾ ਸਮਾਂ ਵੀ ਤੁਹਾਡਾ ਇਸੇ ਤਰ੍ਹਾਂ ਖੁਸ਼ੀਆਂ ਭਰਿਆ ਆਵੇ। ਅੱਜ ਮੈਂ ਉਹਨਾਂ ਭੈਣਾਂ ਭਰਾਵਾਂ ਵਾਸਤੇ ਵੀਡੀਓ ਲੈ ਕੇ ਆਇਆ ਹਾਂ ਔਰ ਪਹਿਲੇ ਵੀ ਇਹ ਵੀਡੀਓ ਲੈ ਕੇ ਇਸ ਤਰ੍ਹਾਂ ਦੀਆਂ ਆਉਂਦਾ ਰਹਿੰਦਾ ਹਾਂ। ਜਿਨ੍ਹਾਂ ਭੈਣਾਂ ਭਰਾਵਾਂ ਦੇ ਪੂਰਾ ਦਿਨ ਖੜ੍ਹੇ ਖੜ੍ਹੇ ਉਹ ਕੰਮ ਕਰਦੇ ਹਨ, ਉਹਨਾਂ ਨੂੰ ਰੈਸਟ ਨਹੀਂ ਮਿਲਦੀ, ਉਹਨਾਂ ਦੇ ਪੈਰ ਸੁੱਜ ਜਾਂਦੇ, ਉਂਗਲਾਂ ਸੁੱਜ ਜਾਂਦੀਆਂ ਨੇ, ਗਿੱਟੇ ਸੁੱਜ ਜਾਂਦੇ ਆ, ਲੱਤਾਂ ਜਿਹੜੀਆਂ ਦਰਦ ਕਰਦੀਆਂ, ਪਿੰਨੀਆਂ, ਗੋਡੇ ਦਰਦ ਕਰਦੇ ਰਹਿੰਦੇ ਆ, ਪੱਟ ਜਿਹੜੇ ਆ ਉਹ ਵੀ ਦਰਦ ਕਰਦੇ ਆ, ਜਿੱਥੇ ਤੱਕ ਉਹਨਾਂ ਦਾ ਹਿੱਸਾ ਹਿੱਸਾ ਪੇਟ ਦਾ ਜਿਹੜਾ ਹੈ, ਕਮਰ ਜਿਹੜੀ ਹੈਗੀ ਆ, ਉਹ ਵੀ ਦਰਦ ਕਰਦੀ ਰਹਿੰਦੀ ਆ। ਇਸ ਨੂੰ ਦੂਰ ਕਰਨ ਵਾਸਤੇ ਮੈਂ ਅੱਜ ਦੀਵਾਰ ਦੀ ਸਹਾਇਤਾ ਨਾਲ ਐਕਸਰਸਾਈਜ਼ ਲੈ ਕੇ ਆਇਆ ਹਾਂ ਤੇ ਆਓ ਉਹ ਅੱਜ ਐਕਸਰਸਾਈਜ਼ਾਂ ਮੈਂ ਦੱਸਦਾ ਹਾਂ ਕਿ ਤੁਸੀਂ ਜਿਹੜੀਆਂ ਮੈਂ ਕਰਨੀਆਂ ਐਕਸਰਸਾਈਜ਼ਾਂ, ਉਹ ਤੁਸੀਂ ਵੀ ਐਕਸਰਸਾਈਜ਼ਾਂ ਕਰਨੀਆਂ ਆ। ਜਿਸ ਤਰ੍ਹਾਂ ਮੇਰਾ ਸਰੀਰ ਫਿੱਟ ਹੈ, ਮੇਰੀ ਉਮਰ ਚੌਂਹਠ ਸਾਲ ਦੀ ਹੋ ਗਈ ਆ ਤੇ ਮੈਂ ਅੱਜ ਦੀ ਆ ਉਹਨਾਂ ਨਾਲੋਂ ਮੇਰੀ ਵਧੀਆ ਸਿਹਤ ਹੈਗੀ ਆ ਤੇ ਤੁਸੀਂ ਵੀ ਮੇਰੇ ਵਾਂਗੂ ਸਿਹਤ ਬਣਾਓ। ਆਓ ਆਪਾਂ ਇਸ ਬਾਰੇ ਜਿਹੜੀ ਆ ਐਕਸਰਸਾਈਜ਼ ਕਰੀਏ ਤੇ ਇਸ ਤਰ੍ਹਾਂ ਨਾਲ ਤੁਸੀਂ ਪੰਜ ਮਿੰਟ ਇਸ ਤਰ੍ਹਾਂ ਲੱਤਾਂ ਰੱਖਣੀਆਂ ਆ ਔਰ ਪੰਜਾਂ ਮਿੰਟਾਂ ਤੋਂ ਬਾਅਦ ਤੁਸੀਂ ਕੀ ਕਰਨਾ ਹੈਗਾ ਕਿ ਤੁਸੀਂ ਜਿਹੜੇ ਹੈਗੀ ਆ ਪੈਰਾਂ ਨੂੰ ਉੱਪਰ ਥੱਲੇ ਰੱਖਣਾ ਹੈ, ਦੀਵਾਰ ਦੇ ਨਾਲ ਬਿਲਕੁਲ ਤੁਸੀਂ ਟੱਚ ਹੋ ਕੇ ਰਹਿਣਾ ਹੈ। ਇਹਦੇ ਨਾਲ ਕੀ ਹੋਊਗਾ ਕਿ ਤੁਹਾਡੇ ਪੈਰਾਂ ਦੀਆਂ ਉਂਗਲੀਆਂ ਔਰ ਤੁਹਾਡੇ ਗਿੱਟਿਆਂ ਦੀਆਂ ਨਸਾਂ ਜਿਹੜੀਆਂ ਆ, ਗੁੱਛਾ ਵੱਜਦਾ ਜਾਂਦਾ ਆ, ਉਹਦੇ ਨਾਲ ਤੁਹਾਡੀਆਂ ਜਿਹੜੀਆਂ ਆ ਨਸਾਂ ਖੁੱਲਣਗੀਆਂ ਤੇ ਤੁਹਾਡਾ ਖੂਨ ਦਾ ਸਰਕਲ ਜਿਹੜਾ ਆ ਸ਼ੁਰੂ ਹੋ ਜਾਊਗਾ। ਇਸ ਤਰੀਕੇ ਨਾਲ ਘੱਟੋ ਘੱਟ ਵੀ ਇਹ ਤੁਸੀਂ ਇੱਕ ਮਿੰਟ ਕਰਨਾ ਆ। ਇਸ ਤਰੀਕੇ ਨਾਲ ਤੁਸੀਂ ਸਵੇਰੇ, ਦੁਪਹਿਰੇ ਔਰ ਸ਼ਾਮ ਨੂੰ ਤੁਸੀਂ ਕਰ ਸਕਦੇ ਹੋ। ਸਵੇਰੇ ਖਾਲੀ ਪੇਟ ਕਰਨੀਆਂ ਆ, ਦੁਪਹਿਰ ਅਤੇ ਸ਼ਾਮ ਨੂੰ ਰੋਟੀ ਖਾਣ ਤੋਂ ਪਹਿਲੇ ਦੋ ਘੰਟੇ ਜਾਂ ਰੋਟੀ ਖਾਣ ਤੋਂ ਬਾਅਦ ਦੋ ਘੰਟੇ ਤੁਸੀਂ ਇਹ ਐਕਸਰਸਾਈਜ਼ ਕਰਨੀ ਹੈ। ਅਗਲੀ ਐਕਸਰਸਾਈਜ਼ ਕੱਲਾ ਕੱਲੇ ਪੈਰ ਨੂੰ ਇਸ ਤਰੀਕੇ ਨਾਲ ਤੁਸੀਂ ਕਰਨਾ ਹੈ, ਪੂਰਾ ਖਿੱਚਣਾ ਹੈ ਤਾਂ ਕਿ ਤੁਹਾਡੀਆਂ ਪਿੰਨੀਆਂ ਜਿਹੜੀਆਂ ਇਹਨਾਂ ਨਾਲ ਤੁਹਾਨੂੰ ਪਤਾ ਲੱਗ ਜਾਣਾ ਹੈ ਕਿ ਪਿੰਨੀਆਂ ਦੇ ਵਿੱਚ ਕਿੰਨੀ ਤੁਹਾਨੂੰ ਮਹਿਸੂਸ ਹੋ ਰਿਹਾ ਹੈ।
ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਪੈਰ ਦੋਨੋਂ ਇਸ ਤਰੀਕੇ ਨਾਲ ਲੈਣ ਬਰਾਬਰ ਲੈ ਆਉਣੇ ਆ ਔਰ ਹੱਥ ਜਿਹੜੇ ਆ ਉਹ ਇਸੇ ਤਰ੍ਹਾਂ ਪਿੱਛੇ ਰੱਖਣੇ ਰੱਖਣੇ ਆ। ਆਪਣਾ ਪੂਰਾ ਤੁਸੀਂ ਕਮਰ ਨੂੰ ਸਿੱਧੀ ਕਰ ਦੇਣਾ ਇਸ ਤਰੀਕੇ ਨਾਲ। ਹੁਣ ਤੁਸੀਂ ਕੀ ਕਰਨਾ, ਵਾਕ ਕਰਨੀ ਆ। ਇੱਥੋਂ ਪੂਰਾ ਲੈ ਜਾਣਾ, ਹੌਲੀ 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 ਇੱਥੇ ਲੈ ਆਉਣਾ, ਇੱਥੇ ਲੈ ਆਉਣਾ। ਇਹ ਵੀ ਤੁਸੀਂ ਘੱਟੋ ਘੱਟ ਇੱਕ ਮਿੰਟ ਦੀ ਐਕਸਰਸਾਈਜ਼ ਕਰਨੀ ਆ। ਇਹਦੇ ਨਾਲ ਤੁਹਾਡੇ ਜਿਹੜੇ ਆ ਗੋਡੇ, ਤੁਹਾਡੇ ਪੱਟ ਜਾਂ ਤੁਹਾਡੇ ਲੋਅਰ ਬੈਕ ਬੈਕ ਦੀ ਜਿਹੜੀ ਆ ਤਕਲੀਫ ਉਹ ਦੂਰ, ਲੋਅਰ ਬੈਕ ਜੋ ਆ ਉਹਨੂੰ ਵੀ ਤੁਹਾਨੂੰ ਆਰਾਮ ਮਿਲੂਗਾ। ਇਹ ਵੀ ਪੰਦਰਾਂ ਤੋਂ ਵੀਹ ਵਾਰ ਤੁਸੀਂ ਇਸ ਤਰੀਕੇ ਨਾਲ ਕਰਨਾ ਆ। ਅਗਲੀ ਐਕਸਰਸਾਈਜ਼ ਤੁਸੀਂ ਇਹ ਕਰਨਾ। ਇਹਦੇ ਨਾਲ ਤੁਹਾਨੂੰ ਜਿਹੜੀ ਹੈ ਗੋਡਿਆਂ ਦੀ ਹਰਕਤ ਜਿਹੜੀ ਹੈ ਉਹ ਪੂਰੀ ਹੋਊਗੀ ਤੇ ਤੁਹਾਡੀ ਜਿਹੜੀ ਹੈ ਦਰਦ ਜਿਹੜੀ ਆ ਘਟੂਗੀ। ਨਾਲ ਹੀ ਤੁਹਾਡੇ ਜਿਹੜੇ ਹੈਗੇ ਆ ਪੱਟ ਜਿਹੜੇ ਆ ਉਹ ਵੀ ਚਰਬੀ ਘਟੂਗੀ। ਜਿਸ ਤਰ੍ਹਾਂ ਤਿਤਲੀ ਤਿਤਲੀ ਉੱਡਦੀ ਆ, ਉਸ ਤਰੀਕੇ ਨਾਲ ਤੁਸੀਂ ਆਪਣੇ ਇਹਨਾਂ ਨੂੰ ਐਕਸਰਸਾਈਜ਼ ਕਰਨੀ ਹੈ ਕਿ ਇਹ ਜਿਹੜਾ ਹਿੱਸਾ ਤੁਹਾਡਾ ਅੰਦਰਲਾ ਜਿਹੜਾ ਹੈਗਾ ਇਹ ਢਲ ਜਾਊਗਾ ਤੇ ਪਤਲਾ ਹੋ ਜਾਊਗਾ, ਤੁਰਨ ਫਿਰਨ ਨੂੰ ਤੁਹਾਨੂੰ ਆਰਾਮ ਮਿਲ ਜਾਊਗਾ ਇਸ ਤਰੀਕੇ ਨਾਲ। ਦੀਵਾਰ ਦਾ ਸਹਾਰਾ ਲੈ ਕੇ ਐਕਸਰਸਾਈਜ਼ਾਂ। ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਆ ਜਾਂ ਖਰਾਬ ਲੱਗੀ ਆ, ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਭੇਜਣਾ ਤਾਂ ਕਿ ਮੈਨੂੰ ਪਤਾ ਲੱਗ ਸਕੇ ਕਿ ਮੇਰੀ ਵੀਡੀਓ ਕਿੰਨਿਆਂ ਨੇ ਪਸੰਦ ਕੀਤੀ ਆ ਜਾਂ ਕਿੰਨਿਆਂ ਨੇ ਨਹੀਂ ਪਸੰਦ ਕੀਤੀ, ਤੇ ਅਗਾਂਹ ਆਉਣ ਵਾਲੀ ਵੀਡੀਓ ਜਿਹੜੀ ਆ ਮੈਂ ਹੋਰ ਵੀ ਤੁਹਾਡੇ ਵਾਸਤੇ ਵਧੀਆ ਲੈ ਕੇ ਆਵਾਂ। ਅਗਰ ਤੁਸੀਂ ਮੇਰੇ ਚੈਨਲ ਦੇ ਉੱਤੇ ਪਹਿਲੀ ਵਾਰ ਆਏ ਹੋ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤਾਂ ਕਿ ਤੁਹਾਡਾ ਇੱਕ ਇੱਕ ਸਬਸਕ੍ਰਾਈਬ ਮੇਰੇ ਵਾਸਤੇ ਬਹੁਤ ਅਹਿਮੀਅਤ ਹੋਊਗਾ ਤੇ ਨਾਲ ਹੀ ਤੁਹਾਨੂੰ ਜਿਹੜੀ ਆ ਆਉਣ ਵਾਲੀ ਵੀਡੀਓ ਦਾ ਤੁਹਾਨੂੰ ਜਿਹੜਾ ਨੋਟੀਫਿਕੇਸ਼ਨ ਮਿਲ ਸਕੇ। ਤੁਹਾਡਾ ਸਾਰਿਆਂ ਦਾ ਧੰਨਵਾਦ। Thank you.